ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਥੰਬਨੇਲ ਵੇਖਿਆ ਹੀ ਹੋਊਗਾ ਵੀ 150 ਮਣ ਨਿਕਲਣ ਵਾਲਾ ਝੋਨਾ 25-30 ਮਣ ਹੀ ਨਿਕਲਦਾ ਹੈ। ਤੇ ਇਹਦੀ ਆਪਾਂ ਕਰਨੀ ਹੈ ਗੱਲ ਅੱਜ, ਤੇ ਇਹ ਕੀ ਕਾਰਨ ਹੈ ਤੇ ਕਿੱਥੇ ਨਿਕਲਦਾ ਇਹ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਤੁਸੀਂ ਵੀ ਵੇਖ ਲਓ, ਤੁਹਾਨੂੰ ਵੀ ਪਤਾ ਲੱਗ ਜੂਗਾ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਕਿੱਥੇ ਵੇਖਿਆ ਇਹ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਵੀਡੀਓ ਬਣਾਉਣ ਦਾ ਮਕਸਦ ਹੈਗਾ ਜਿਹੜਾ ਉਹ ਹੈ ਬਈ ਆਪਾਂ ਹੁਣ ਆਪਣਾ ਵੇਲਾ ਸੰਭਾਲ ਲਈਏ। ਵੀ ਕਈ ਵਾਰੀ ਪਤਾ ਕੀ ਹੁੰਦਾ, ਇਹ ਜਿਹੜਾ ਚੱਕਰ ਆ ਨਾ, 150 ਮਣ ਵਾਲਾ ਝੋਨਾ 25-30 ਮਣ ਹੀ ਨਿਕਲਿਆ, ਇਹ ਹੈਗਾ ਪਾਕਿਸਤਾਨ 'ਚ। ਹੁਣ ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਉੱਥੇ ਜਿਹੜਾ ਜ਼ਿਮੀਂਦਾਰਾਂ ਦਾ ਹਾਲ ਆ, ਬੜਾ ਮੰਦਾ ਹਾਲ ਆ, ਆਪਣੇ ਨਾਲੋਂ ਕਿਤੇ ਜ਼ਿਆਦਾ ਮੰਦਾ ਹਾਲ ਆ ਉੱਥੇ। ਜਿਹੜੇ ਭਰਾ ਵੇਖਦੇ ਆ ਉੱਥੋਂ ਦੀ ਵੀਡੀਓ, ਉਹਨਾਂ ਨੂੰ ਪਤਾ ਹੋਊਗਾ। ਉੱਥੇ ਕਹਿੰਦੇ ਨਾ ਕੰਪਨੀ ਵਾਲਿਆਂ ਨੇ ਬੀਜ ਦਿੱਤਾ ਕਹਿ ਕੇ ਵੀ ਇਹ ਬੀਜ ਨਿਕਲੂਗਾ 150 ਮਣ ਕਿੱਲੇ ਦਾ। ਮੈਂ ਪਰਸੋਂ ਚੌਥੇ ਇੱਕ ਵੀਡੀਓ ਵੇਖੀ ਜਾਂਦਾ ਸੀ ਤੇ ਉਹਦੇ ਵਿੱਚ ਉਹ ਕਿਸਾਨ ਦੱਸੀ ਜਾਂਦਾ ਸੀਗਾ ਵੀ ਉਦੋਂ ਬੀਜ ਜਦੋਂ ਦਿੱਤਾ, ਉਦੋਂ ਤਾਂ ਕੰਪਨੀ ਵਾਲਿਆਂ ਨੇ ਆਖਿਆ ਨਿਕਲੂਗਾ 150 ਮਣ, ਤੇ ਹੁਣ ਜਦੋਂ ਉਹ ਵੱਢੀ ਜਾਂਦਾ ਸੀ ਨਾ ਤੇ ਚਿੱਤ ਖਰਾਬ ਹੁੰਦਾ ਸੀ। ਤੁਸੀਂ ਵੀਡੀਓ ਵੇਖੋ ਪਾਕਿਸਤਾਨ ਦੀਆਂ ਜਿਹੜੀਆਂ ਹੈਗੀਆਂ ਕਿਸਾਨਾਂ ਦੀਆਂ, ਬਹੁਤ ਵੀਡੀਓ ਆਉਂਦੀਆਂ, ਉੱਥੇ ਝੋਨੇ ਵੱਢੀ ਜਾਂਦੇ। ਉਹ ਝੋਨੇ ਨਾ ਦੋ ਵਾਰੀ ਲਾਉਂਦੇ ਆ। ਦੋ ਵਾਰੀ ਲਾਉਣ ਦਾ ਵੀ ਕਾਰਨ ਹੈ, ਉੱਥੇ ਸ਼ਾਇਦ ਠੇਕੇ ਜ਼ਿਆਦੇ ਹੈ ਤੇ ਇੱਕ ਦੋ ਫਸਲਾਂ ਪੂਰਾ ਨਹੀਂ ਕਰਦੀਆਂ ਤੇ ਤੀਜੀ ਵੀ ਫਿਰ ਤਾਂ ਹੀ ਲਾਉਂਦੇ ਆ ਉਹ। ਉਹ ਕੰਪਨੀ ਵਾਲਿਆਂ ਨੇ 150 ਮਣ ਕਹਿ ਕੇ ਦਿੱਤਾ ਬੀਜ ਤੇ ਨਿਕਲਦਾ ਸੀ 25-30 ਮਣ। ਉਹ ਜਿਹੜਾ ਜ਼ਿਮੀਂਦਾਰ ਦੱਸੀ ਜਾਂਦਾ ਸੀ ਨਾ, ਉਹ ਕਹਿੰਦਾ ਬਾਈ ਕੀ ਕਰੀਏ, ਬਸ ਅੰਤ ਹੋਇਆ ਪਿਆ। ਤੇ ਜਿਹੜਾ ਭਰਾ ਉਹਨੂੰ ਪੁੱਛਦਾ ਸੀਗਾ YouTube ਵਾਲਾ, ਉਹ ਵੀ ਜ਼ਿਮੀਂਦਾਰ ਹੀ ਸੀ। ਉਹ ਕਹਿੰਦਾ ਵੀ ਕਿੰਨੀ ਕੁ ਸੇਵਾ ਕੀਤੀ ਹੈ ਝੋਨੇ ਦੀ, ਵੀ ਕੀ ਕੁਛ ਪਾਇਆ? ਤੇ ਅੱਗਿਓਂ ਉਹ ਜ਼ਿਮੀਂਦਾਰ ਦੇ ਬੋਲ ਸੀਗੇ, ਬਾਈ ਆਂਹਦਾ ਇਕੱਲਾ ਖੂਨ ਹੀ ਰਹਿ ਗਿਆ ਆਪਦਾ ਪਾਉਣ ਵਾਲਾ ਬਸ ਇਹਦੇ 'ਚ, ਹੋਰ ਕੋਈ ਕਸਰ ਨਹੀਂ ਛੱਡੀ ਸੀ। ਝੋਨਾ ਬਹੁਤ ਭਾਰਾ ਸੀ, ਝੋਨੇ 'ਚ ਕੋਈ ਕਸਰ ਨਹੀਂ ਸੀ। ਬਾਈ ਜੀ, ਜਿਹੜਾ ਬੀਜ ਸੀ ਨਾ, ਬੀਜ ਨੇ ਗਰਮੀ ਨਹੀਂ ਝੱਲੀ, ਕਿਉਂਕਿ ਗਰਮੀ ਪੈਣੇ ਕਰਕੇ ਨਾ ਦਾਣੇ ਬਣੇ ਨਹੀਂ, ਫੋਕ ਹੀ ਰਹਿ ਗਈ। ਤੇ ਉਹ ਝੋਨਾ ਜਿਹੜਾ ਉਹ ਫਿਰ ਵੀ ਜਿਹੜਾ 150 ਮਣ, 150 ਮਣ ਤਾਂ ਖੈਰ ਕਾਹਦਾ ਝੜਨਾ ਸੀ, ਕੰਪਨੀਆਂ ਦਾ ਐਂ ਹੁੰਦਾ ਵੀ ਕਿਹੜਾ ਬੀਜ ਵੇਚਣਾ। ਚਲੋ ਜਿੰਨਾ ਵੀ ਸੀ ਕੋਈ 100 ਮਣ ਦੇ ਆਸੇ ਪਾਸੇ ਨਿਕਲਦਾ, ਚੱਲ ਉਹਨਾਂ ਦਾ ਵਧੀਆ ਵਿਚਾਰਿਆਂ ਦਾ ਗੁਜ਼ਾਰਾ ਹੋ ਜਾਂਦਾ।
ਆਪਣਾ ਵੀਡੀਓ ਬਣਾਉਣ ਦਾ ਮਕਸਦ ਤਾਂ ਹੈ ਵੀ ਆਪਾਂ ਕਈ ਵਾਰੀ ਨਾ ਹੁਣ ਘਾਲੋਂ ਕਰ ਜਾਂਦੇ ਹਾਂ ਬੀਜ ਰੱਖਣ ਦੀ। ਜਦੋਂ ਹੁਣ ਝੋਨੇ ਆਪਣੇ ਪੱਕਣਗੇ, ਆਪਾਂ ਪਹਿਲਾਂ ਹੀ ਆਪਦਾ ਵੀ ਉਸ ਹਿਸਾਬ ਕਿਤਾਬ ਨਾਲ ਬੀਜ ਰੱਖੀਏ, ਜਿਹੜਾ ਮੁੜ ਕੇ ਆਪਾਂ ਨੂੰ ਵੀ ਨਾ ਕੰਪਨੀਆਂ ਦੇ ਲੜ ਨਾ ਲੱਗਣਾ ਪਵੇ। ਮੁੜ ਕੇ ਕੰਪਨੀ ਵਾਲੇ ਕਹਿ ਕੇ ਕੁਛ ਕਹਿੰਦੇ ਕੁਛ ਹੋਰ ਹੈ ਤੇ ਕਰਦੇ ਕੁਛ ਹੋਰ ਹੈ। ਕਹਿਣ ਨੂੰ ਹੋਰ ਕੁਛ ਕਹਿੰਦੇ ਹੈ ਤੇ ਨਿਬੜਦਾ ਵਿੱਚੋਂ ਕੁਛ ਹੋਰ ਹੈ। ਤੇ ਇਹ ਮਕਸਦ ਸੀਗਾ ਆਪਣਾ ਵੀਡੀਓ ਬਣਾਉਣ ਦਾ। ਤੇ ਬਾਕੀ ਤੁਸੀਂ ਪਾਕਿਸਤਾਨ ਦੇ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ ਤੁਸੀਂ ਵੀਡੀਓ ਜਦੋਂ ਵੇਖੋਗੇ ਨਾ ਖੇਤਾਂ ਦੀਆਂ, ਉੱਥੇ ਹੁਣ ਉਹ ਜਿਹੜੇ ਝੋਨੇ ਵੱਢੀ ਜਾਂਦੇ ਆ, ਉਹ ਹਾਈਬ੍ਰਿਡ ਝੋਨੇ ਆ। ਉਹ ਕਹਿੰਦਾ ਬਈ ਯਾਰ, ਹਾਈਬ੍ਰਿਡ ਝੋਨਾ ਹੀ ਕਾਹਦਾ ਜਿਹਨੇ ਗਰਮੀ ਨਹੀਂ ਝੱਲੀ। ਤੇ ਉਹਨੇ ਦੱਸਿਆ ਵੀ ਇਹ ਝੋਨਾ ਨਿਕਲੂਗਾ 50,000 ਦਾ ਕਿੱਲੇ ਚੋਂ, ਤੇ ਠੇਕਾ ਉੱਥੇ ਹੈਗਾ 2-2 ਲੱਖ ਰੁਪਈਆ। ਹੁਣ 50,000 ਦਾ ਝੋਨਾ ਨਿਕਲੂਗਾ, 50,000 ਦੇ ਝੋਨੇ 'ਚ ਉਹ ਆਂਹਦਾ ਬਈ 16,000 ਤਾਂ ਵੱਢਣ ਵਾਲਾ ਲੈ ਜੂਗਾ, ਤੇ 13,000 ਖਨੀ ਉਹ ਆਂਹਦਾ ਲਵਾਈ ਦਿੱਤੀ ਸੀ ਕਿੱਲੇ ਦੀ, ਤੇ ਹੋਰ ਪਤਾ ਨਹੀਂ ਕੀ ਆ ਖਰਚਾ ਗਿਣਾ ਕੇ ਆਂਹਦਾ ਬਈ ਉਹ ਤਾਂ ਪੂਰਾ ਹੋ ਗਿਆ। ਤੇ ਪਤਾ ਨਹੀਂ ਉਹਦਾ ਹੁਣ ਕਿੰਨਾ ਵਾਹਣ ਸੀ ਤੇ ਕਿੰਨੀਆਂ ਮੋਟਰਾਂ ਸੀ, ਤੇ ਉਹਨੇ ਦੱਸਿਆ ਹਿਸਾਬ ਲਾ ਕੇ, ਕਹਿੰਦਾ ਬਈ 36 ਲੱਖ ਰੁਪਈਆ ਤਾਂ ਬਿਜਲੀ ਦਾ ਬਿੱਲ ਹੀ ਭਰਤਾ। ਉੱਥੇ ਬਈ ਬਿੱਲ ਬਹੁਤ ਆਉਂਦੇ ਆ ਮੋਟਰਾਂ ਦੇ, ਇਹ ਆਪਣੇ ਹੀ ਆ ਜਿਹੜਾ ਫ੍ਰੀ ਚੱਲੀ ਜਾਂਦਾ ਕੰਮ। ਤੇ ਉੱਥੇ ਤਾਂ ਚੀਕ ਕਢਾਈ ਤੁਰੇ ਆਉਂਦੇ ਜਿਹੜੇ ਬਿੱਲ ਹੈ। ਤੇ ਆਂਹਦਾ 36 ਲੱਖ ਬਿੱਲ ਭਰਿਆ, ਤੇ ਬਾਕੀ ਤੁਸੀਂ ਵੇਖ ਲਓ ਆਂਹਦਾ। ਤੇ ਜਿਹੜੀ ਪਰਾਲੀ ਹੈ, ਉਹ ਜਿਹੜੀ ਮਸ਼ੀਨ ਵੱਢਦੀ, ਉਹ ਜਾਪਾਨੀ ਜਿਹੀ ਮਸ਼ੀਨ ਆ, ਤੁਸੀਂ ਵੇਖੀਆਂ ਹੀ ਹੋਣਗੀਆਂ। ਤੇ ਉਹ ਪਰਾਲੀ ਉੱਥੋਂ ਦੇ ਜਿਹੜੇ ਹੈਗੇ ਲੋਕ ਲਈ ਜਾਂਦੇ ਆ ਪਸ਼ੂਆਂ ਨੂੰ ਪਾਉਣ ਵਾਸਤੇ। ਤੇ ਵੀ ਉਹ ਵੀ ਕਹਿੰਦੇ ਦਬਾ ਦਬ ਵੀ ਵਿਹਲਾ ਹੋ ਜੇ ਵਾਹਣ, ਚਲੋ ਚੁਕਾ ਦਈਏ, ਤੇ ਮੁੜ ਕੇ ਇੱਥੇ ਫਿਰ ਹੋਰ ਕੁਛ ਬੀਜਾਂਗੇ। ਹੁਣ ਉਦੋਂ ਗਾਂਹ ਉਹ ਵਿਚਾਰੇ ਕੋਈ ਮੱਕੀ ਬੀਜੂਗਾ, ਕੋਈ ਕੁਛ ਬੀਜੂਗਾ। ਤੇ ਗਾਂਹ ਵੇਖੋ ਪਰਮਾਤਮਾ ਕੀ ਕਰਦਾ ਹੈ। ਤੇ ਇਹ ਸੀਗੀ ਅੱਜ ਦੀ ਵੀਡੀਓ ਵੀ ਜਿਹੜਾ 150 ਮਣ ਝੋਨਾ ਨਿਕਲਣਾ ਸੀ, ਉਹ 25-30 ਮਣ ਹੀ ਨਿਕਲਿਆ। 150 ਮਣ ਹੁਣ ਕੰਪਨੀ ਵਾਲਿਆਂ ਨੇ ਆਖਿਆ ਸੀ, ਮੁੜ ਕੇ ਉਹਨਾਂ ਨੇ ਸਾਰ ਨਹੀਂ ਲਈ ਤੇ ਉਹ ਵਿਚਾਰੇ ਰੋਣੇ ਰੋਂਦੇ ਸੀ। ਤਾਂ ਕਰਕੇ ਆਪਾਂ ਨਾ ਬੀ ਵਾਹ ਲੱਗਦੀ ਆਪਣੇ ਜਿਹੜੇ ਹੁੰਦੇ ਆ, ਉਹ ਆਪਾਂ ਪਹਿਲਾਂ ਹੀ ਰੱਖ ਲਿਆ ਕਰੀਏ। ਹਾਈਬ੍ਰਿਡ ਜਿੱਥੇ ਲੱਗਦੇ ਆ, ਉੱਥੇ ਤਾਂ ਫਿਰ ਆਪਾਂ ਨੂੰ ਲੈਣੇ ਪੈਣਾ, ਉਹ ਤਾਂ ਵੱਸੋਂ ਬਾਹਰ ਆ ਨਾ ਕੰਮ। ਕਈ ਵਾਰੀ ਆਪਾਂ ਊਂ ਵੈਸੇ ਵੀ ਬੀ ਹੁਣ ਆਪਣੇ ਵਧੀਆ ਜਿਹੜੇ ਹੁੰਦੇ ਆ, ਜਿਹੜੇ ਬੀ ਰੱਖਿਆ ਜਾਂਦਾ ਹੈ, ਉਹ ਵੀ ਆਪਾਂ ਕਹਿ ਦੇਣਾ, ਨਹੀਂ, ਆਪਾਂ ਮੁੱਲ ਲਿਆਵਾਂਗੇ। ਮੁੱਲ ਵਾਲਾ ਬਈ ਪਤਾ ਨਹੀਂ ਕੀ ਨਿਬੜਦਾ, ਉਦੋਂ ਬਾਅਦ ਕੁਛ ਨਹੀਂ ਪੱਲੇ ਪੈਂਦਾ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।